ਜੇਕਰ ਅਸੀਂ ਅੱਜ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਰਹੇ ਹਾਂ, ਤਾਂ ਇਹਦੇ ਪਿੱਛੇ ਸਿਹਰਾ, ਉਹ ਕ੍ਰੈਡਿਟ ਜਨਰਲ ਹਰਬਖਸ਼ ਸਿੰਘ ਨੂੰ ਜਾਂਦਾ ਹੈ। ਇਹ ਉਹਨਾਂ ਦੀ ਦੇਣ ਹੈ। ਉੱਨੀ ਸੌ ਪੈਂਹਠ ਦੀ ਜੰਗ ਜੋ ਭਾਰਤ ਤੇ ਪਾਕਿਸਤਾਨ ਦੀ ਹੋਈ ਹੈ, ਉਹਦੇ ਵਿੱਚ ਜੋ ਅਮਰੀਕਾ ਦੁਆਰਾ ਪਾਕਿਸਤਾਨ ਨੂੰ ਪੈਟਰਨ ਟੈਂਕ ਦਿੱਤੇ ਹੋਏ ਸਨ, ਉਹ ਰਾਤ ਦੇ ਹਨੇਰੇ ਦੇ ਵਿੱਚ ਵੀ ਬੜੀ ਆਸਾਨੀ ਦੇ ਨਾਲ ਬੜਾ ਕਲੀਅਰਲੀ ਦੇਖ ਸਕਦੇ ਸਨ। ਉਹ ਟੈਕਨੋਲੋਜੀ ਪਾਕਿਸਤਾਨ ਦੇ ਕੋਲ ਸੀ, ਇੰਡੀਅਨ ਗਵਰਨਮੈਂਟ ਦੇ ਕੋਲ, ਇੰਡੀਅਨ ਆਰਮੀ ਦੇ ਕੋਲ ਉਹ ਟੈਕਨੋਲੋਜੀ ਨਹੀਂ ਸੀ। ਇਸ ਕਰਕੇ ਉਹਨਾਂ ਦੇ ਲਈ ਪਲੱਸ ਪੁਆਇੰਟ ਸੀ। ਉਹਨਾਂ ਨੇ ਹਮਲਾ ਕੀਤਾ, ਖੇਮ ਕਰਨ ਦੇ ਏਰੀਏ ਦੇ ਵਿੱਚ ਉਹਨਾਂ ਨੇ ਅਟੈਕ ਕੀਤਾ ਹੈ, ਤਾਂ ਭਾਰਤੀ ਫੌਜ ਦੇ ਵਿੱਚ ਭਾਜੜਾਂ ਪੈ ਗਈਆਂ, ਜਾਨ ਬਚਾ ਕੇ ਭੱਜੇ ਨੇ ਪਿਛਾਂਹ ਨੂੰ, ਬੈਕ ਫੁੱਟ ਤੇ ਗਈ ਭਾਰਤੀ ਸੈਨਾ। ਤਾਂ ਇੱਥੋਂ ਦਾ, ਇਸ ਦੇਸ਼ ਦਾ ਜਿਹੜਾ ਚੀਫ ਜਨਰਲ ਚੌਧਰੀ, ਉਹਨੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਇਹ ਕਿਹਾ ਕਿ ਬਿਆਸ ਤੱਕ ਦਾ ਇਲਾਕਾ ਖਾਲੀ ਕਰ ਦਿਓ, ਪਿਛਾਂਹ ਆ ਜਾਓ, ਜਾਣ ਦਿਓ ਇਲਾਕਾ ਬਿਆਸ ਤੱਕ ਦਾ। ਤਾਂ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਆਪਣੇ ਚੀਫ ਦੀ ਗੱਲ ਮੰਨਣ ਤੋਂ ਮਨਾ ਕਰ ਦਿੱਤਾ। ਕਹਿੰਦੇ ਕਿ ਸਾਡਾ ਨਨਕਾਣਾ ਸਾਹਿਬ ਚਲਿਆ ਗਿਆ, ਪੰਜਾ ਸਾਹਿਬ ਚਲਿਆ ਗਿਆ, ਕਰਤਾਰਪੁਰ ਚਲਿਆ ਗਿਆ, ਉਹ ਅਨੇਕਾਂ ਗੁਰਧਾਮ ਜਿਨ੍ਹਾਂ ਨੂੰ ਅੱਜ Sikh ਅਰਦਾਸ ਦੇ ਵਿੱਚ ਦੋ ਸਮੇਂ ਯਾਦ ਕਰਦਾ ਹੈ, ਉਹ ਗੁਰਧਾਮ Sikh ਪੰਥ ਦੇ ਕੋਲੋਂ ਵਿਛੜ ਗਏ। ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਦਰਬਾਰ ਸਾਹਿਬ ਤੇ ਇਹ ਮਾਝੇ ਦੀ ਧਰਤੀ ਜਿਹੜੀ ਹੈ, ਇਹ ਵੀ ਪਾਕਿਸਤਾਨ ਦੇ ਵਿੱਚ ਚਲੀ ਜਾਵੇ? ਜੇਕਰ ਅੱਜ ਇਹ ਇਲਾਕਾ ਬਿਆਸ ਤੱਕ ਦਾ ਭਾਰਤ ਦੇ ਕੋਲ ਹੈ ਤੇ ਇਹਦੇ ਪਿੱਛੇ ਜਿਹੜਾ ਸਿਹਰਾ ਹੈ ਉਹ ਜਨਰਲ ਹਰਬਖਸ਼ ਸਿੰਘ ਨੂੰ ਜਾਂਦਾ। ਇਹ ਉਹਨਾਂ ਦੀ ਬਦੌਲਤ ਹੈ। ਭਾਰਤੀ ਸੈਨਾ ਅਮਰੀਕਾ ਦੇ ਜੋ ਪੈਟਰਨ ਟੈਂਕ ਸਨ, ਉਹਨਾਂ ਦੇ ਸਾਹਮਣੇ ਬਿਲਕੁਲ ਬੈਕਫੁੱਟ ਤੇ ਸੀ ਤੇ ਫੌਜ ਦਾ ਮੁਖੀ ਵੀ ਕਹਿ ਰਿਹਾ ਕਿ ਤੁਸੀਂ ਇਲਾਕਾ ਖਾਲੀ ਕਰਕੇ ਪਿੱਛੇ ਆ ਜਾਓ, ਬਿਆਸ ਏਰੀਏ ਤੱਕ ਆ ਜਾਓ। ਤੇ ਜੇਕਰ ਹਰਬਖਸ਼ ਸਿੰਘ ਜੀ ਇਹ ਗੱਲ ਮੰਨ ਲੈਂਦੇ ਤਾਂ ਅੱਜ ਇਹ ਸਾਰਾ ਇਲਾਕਾ ਪਾਕਿਸਤਾਨ ਦੇ ਵਿੱਚ ਹੋਣਾ ਸੀ, ਪਰ ਜਨਰਲ ਹਰਬਖਸ਼ ਸਿੰਘ ਨੇ ਉਹਨਾਂ ਦੀ ਇਹ ਗੱਲ ਨਹੀਂ ਮੰਨੀ, ਇਨਕਾਰੀ ਹੋ ਗਏ। ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ, ਜੋ ਉਸ ਸਮੇਂ ਲਾਲ ਬਹਾਦਰ ਸ਼ਾਸਤਰੀ ਜੀ, ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਨੇ ਫੈਸਲਾ ਕੀਤਾ ਲਾਹੌਰ ਤੇ ਹਮਲਾ ਕਰਾਂਗੇ। ਇਧਰੋਂ ਖੇਮਕਰਨ ਦੇ ਰਾਹੀਂ ਆ ਰਹੇ ਨੇ, ਇਹਨਾਂ ਨੇ ਲਾਹੌਰ ਤੇ ਹਮਲਾ ਕੀਤਾ ਭਾਰਤੀ ਫੌਜ ਨੇ। ਉਹਦੇ ਤੋਂ ਬਾਅਦ ਫੌਜ ਪਿੱਛੇ ਗਈ ਉਹਦੇ ਬਚਾਅ ਦੇ ਲਈ। ਤਾਂ ਇਹ ਜਿਹੜੀ ਯੋਜਨਾ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਇਕੱਲੇ ਇਕੱਲੇ ਸੈਨਿਕ ਦੇ ਕੋਲ ਜਾ ਕੇ ਜਨਰਲ ਹਰਬਖਸ਼ ਸਿੰਘ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਆਪਣੇ ਸੈਨਿਕਾਂ ਦੀ। ਨਹੀਂ ਤਾਂ ਅਮਰੀਕਨ ਜੋ ਪੈਟਰਨ ਟੈਂਕ ਸਨ, ਉਹਨਾਂ ਨੇ ਬਿਲਕੁਲ ਇਹਨਾਂ ਨੂੰ ਬੈਕਫੁੱਟ ਤੇ ਕਰ ਦਿੱਤਾ ਸੀ, ਹਾਰੇ ਹੋਏ ਮਹਿਸੂਸ ਕਰ ਰਹੇ ਸਨ ਇਸ ਦੇਸ਼ ਦੇ ਸੈਨਿਕ। ਉਹ ਜਜ਼ਬਾ, ਉਹ ਸਪਿਰਿਟ ਜਨਰਲ ਹਰਬਖਸ਼ ਸਿੰਘ ਨੇ ਫਿਰ ਦੁਬਾਰਾ ਇਹਨਾਂ ਦੇ ਵਿੱਚ ਭਰੀ ਤੇ ਲੜਨ ਤੇ ਮਰਨ ਦੇ ਲਈ ਤਿਆਰ ਕੀਤਾ ਇਹਨਾਂ। ਕਮਾਲ ਦਾ ਯੋਧਾ ਹੀ ਜਨਰਲ ਹਰਬਖਸ਼ ਸਿੰਘ। ਕਹਿੰਦੇ ਨਹੀਂ ਜਾਣ ਦੇਣਾ ਇਹ ਮਾਝੇ ਦਾ ਇਲਾਕਾ ਪਾਕਿਸਤਾਨ ਦੇ ਵਿੱਚ।
ਐਡੇ ਐਡੇ ਯੋਧੇ, ਸੂਰਬੀਰ ਯੋਧੇ, ਜਿਨ੍ਹਾਂ ਦੇ ਕਰਕੇ ਇਹ ਇਹ ਇਲਾਕਾ ਅੱਜ ਇਸ ਦੇਸ਼ ਦੇ ਨਾਲ ਆ, ਸੁਰੱਖਿਅਤ ਆ। ਇਹਦੇ ਪਿੱਛੇ ਕ੍ਰੈਡਿਟ ਜਨਰਲ ਹਰਬਖਸ਼ ਸਿੰਘ ਨੂੰ ਜਾਂਦਾ। ਇਕੱਲਾ Punjab ਦਾ ਮਾਝਾ ਇਲਾਕਾ ਨਹੀਂ, ਕਸ਼ਮੀਰ ਦੇ ਵਿੱਚ ਵੀ ਉਹਨਾਂ ਨੇ ਰੱਖਿਆ ਕੀਤੀ। ਬ੍ਰਿਗੇਡੀਅਰ ਕੁਲਦੀਪ ਸਿੰਘ ਜੀ ਕਾਹਲੋਂ, ਉਹਨਾਂ ਦੀ ਇੱਕ ਕਿਤਾਬ ਹੈ Punjab ਤੇ ਕਸ਼ਮੀਰ ਦਾ ਰਾਖਾ ਜਨਰਲ ਹਰਬਖਸ਼ ਸਿੰਘ। ਬੜੀ ਕਮਾਲ ਦੀ ਕਿਤਾਬ ਹੈ, ਬੜੇ ਵਿਸਥਾਰ ਦੇ ਵਿੱਚ ਉਹਨਾਂ ਨੇ ਇਹਨਾਂ ਦਾ ਜ਼ਿਕਰ ਕੀਤਾ ਹੈ, ਇਹਨਾਂ ਘਟਨਾਵਾਂ ਦਾ ਵੀ ਜ਼ਿਕਰ ਕੀਤਾ ਹੈ। ਕਿਤੇ ਪੜ੍ਹ ਕੇ ਦੇਖਣਾ ਸਮਾਂ ਲੱਗੇ ਤੇ। ਤੇ ਜੋ ਪਾਕਿਸਤਾਨ ਦਾ ਰਾਸ਼ਟਰਪਤੀ ਹੈ, ਉਹ ਵੀ ਆਪਣੀ ਹਾਰ ਤੋਂ ਬਾਅਦ ਇਹ ਗੱਲ ਕਬੂਲ ਕਰਦਾ ਹੈ ਤੇ ਕਹਿੰਦਾ ਹੈ ਕਿ ਜੇਕਰ ਜਨਰਲ ਹਰਬਖਸ਼ ਸਿੰਘ ਰਾਹ ਦੇ ਵਿੱਚ ਅੜਿੱਕਾ ਰੋੜਾ ਨਾ ਬਣਦਾ ਤਾਂ ਇਹ ਇਲਾਕਾ ਬਿਆਸ ਤੱਕ ਦਾ ਤੇ ਅਸੀਂ ਬੜੀ ਆਰਾਮ ਦੇ ਨਾਲ, ਆਸਾਨੀ ਦੇ ਨਾਲ ਮੱਲ ਲੈਣਾ ਸੀ। ਪਾਕਿਸਤਾਨ ਦੀ ਯੋਜਨਾ ਇਹ ਸੀ ਕਿ ਹਰੀਕੇ ਪੱਤਨ ਜਿਹੜਾ ਹੈ ਨਾ, ਉਹ ਬਿਲਕੁਲ ਉਹ ਉਡਾ ਕੇ ਉਹਦਾ ਪੁਲ ਤੇ ਇਹਦਾ ਸੰਪਰਕ ਭਾਰਤ ਦੇਸ਼ ਦੇ ਨਾਲੋਂ ਹੀ ਤੋੜ ਦੇਣਾ। ਪਰ ਦੇਖੋ ਜਨਰਲ ਹਰਬਖਸ਼ ਸਿੰਘ ਦੀ ਬਹਾਦਰੀ, ਉਹਦੀ ਸੂਰਬੀਰਤਾ, ਪਰ ਸਾਡੇ ਦੇਸ਼ ਨੇ ਇੱਥੋਂ ਦੇ ਰਾਜਨੀਤਿਕ ਲੋਟ, ਜਿਹੜੀ ਰਾਜਨੀਤੀ ਹੈ ਨਾ ਸਾਡੇ ਦੇਸ਼ ਦੀ, ਬੜੀ ਘਟੀਆ ਪੱਧਰ ਦੀ ਹੈ ਨਾ, ਮੁੱਲ ਨਹੀਂ ਪਾਇਆ। ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ Sikh ਨਸਲਕੁਸ਼ੀ ਹੋ ਰਹੀ ਹੈ, ਕਤਲੇਆਮ ਹੋ ਰਿਹਾ ਹੈ, ਤਾਂ ਹਰਬਖਸ਼ ਸਿੰਘ ਜੀ ਦੇ ਘਰ ਦੇ ਉੱਪਰ ਵੀ ਹਮਲਾ ਹੁੰਦਾ ਹੈ ਤੇ ਇਹਨਾਂ ਦੇ ਪਰਿਵਾਰ ਲੜਦਾ ਹੈ। ਇਹਨਾਂ ਨੇ ਆਪ ਬੰਦੂਕ ਫੜੀ, ਇਹਨਾਂ ਦੀ ਪਤਨੀ ਨੇ ਬੰਦੂਕ ਫੜੀ ਹੈ, ਇਹਨਾਂ ਦੀ ਬੇਟੀ ਨੇ ਬੰਦੂਕ ਫੜੀ, ਕੋਠੇ ਤੇ ਚੜ੍ਹ ਕੇ ਉਹ ਭੀੜ ਦਾ ਮੁਕਾਬਲਾ ਵਿੱਚ ਚੁਰਾਸੀ ਦੇ ਵਿੱਚ ਇਹਨਾਂ ਨੇ ਕੀਤਾ ਹੈ। ਜਨਰਲ ਜਨਰਲ ਹਰਬਖਸ਼ ਸਿੰਘ ਦਾ ਘਰ ਵੀ ਇੱਥੋਂ ਦੀ ਜਿਹੜੀ ਕੱਟੜ ਵਿਚਾਰਧਾਰਾ ਨੂੰ ਕਿਤੇ ਪਰਨਾਈ ਹੋਈ ਭੀੜ ਉਹਨਾਂ ਨਹੀਂ ਬਖਸ਼ਿਆ, ਮੁੱਲ ਨਹੀਂ ਪਾਇਆ ਇਸ ਦੇਸ਼ ਨੇ ਸਾਡੇ ਯੋਧੇ ਤੇ। ਕਹਿੰਦੇ ਆ ਅਸੀਂ ਇਸ ਦੇਸ਼ ਦੇ ਰਾਖੇ ਆ, ਅਸੀਂ ਦੇਸ਼ ਭਗਤ ਆ, ਅਸੀਂ ਰਾਸ਼ਟਰਵਾਦੀ ਆ। ਜਦੋਂ ਲੜਨ ਦੀ ਗੱਲ ਆਉਂਦੀ ਹੈ ਉਦੋਂ ਪਿਛਾਂਹ ਹੋ ਜਾਂਦੇ ਆ ਤੇ ਸਿੱਖਾਂ ਨੂੰ ਅੱਗੇ ਕਰ ਦਿੰਦੇ ਆ। ਇਕੱਲੇ ਜਨਰਲ ਹਰਬਖਸ਼ ਸਿੰਘ ਦੀ ਗੱਲ ਹੀ ਨਹੀਂ, ਤੁਸੀਂ ਦੇਖੋ ਜਨਰਲ ਸ਼ੁਬੇਗ ਸਿੰਘ ਜੇਕਰ ਪਾਕਿਸਤਾਨ ਤੋਂ ਅਲੱਗਾ ਕਰਕੇ ਬੰਗਲਾਦੇਸ਼ ਹੋਂਦ ਵਿੱਚ ਆਇਆ ਹੈ ਨਾ, ਤਾਂ ਉਹਦੇ ਪਿੱਛੇ ਸਿਹਰਾ ਜਨਰਲ ਸ਼ੁਬੇਗ ਸਿੰਘ ਨੂੰ ਜਾਂਦਾ ਹੈ। ਜਨਰਲ ਸ਼ੁਬੇਗ ਸਿੰਘ ਦੀ ਅਹਿਮ ਭੂਮਿਕਾ ਕਰਕੇ ਇਕਹੱਤਰ ਦੇ ਵਿੱਚ ਬੰਗਲਾਦੇਸ਼ ਆਜ਼ਾਦ ਹੋਇਆ ਤੇ ਇੱਕ ਸੁਤੰਤਰ ਦੇਸ਼ ਬਣਿਆ। ਤਰਾਨਵੇਂ ਹਜ਼ਾਰ ਪਾਕਿਸਤਾਨੀ ਸੈਨਿਕਾਂ ਦੇ ਉਹਨੇ ਹਥਿਆਰ ਛਡਾ ਦਿੱਤੇ ਸਨ, ਹੱਥ ਖੜੇ ਕਰ ਗਏ ਸਨ ਤਰਾਨਵੇਂ ਹਜ਼ਾਰ। ਇਕੱਲੇ ਜਨਰਲ ਸ਼ੁਬੇਗ ਸਿੰਘ ਦੀ ਦੇਣ ਹੈ। ਐਡੇ ਐਡੇ ਕਮਾਲ ਦੇ ਯੋਧੇ ਤੇ ਮੁੱਲ ਕੀ ਪਾਇਆ? ਕੋਰਟ ਮਾਰਸ਼ਲ ਤੱਕ ਹੋ ਗਏ ਤੇ ਅਖੀਰ ਉਹ ਬਾਬਾ ਜਰਨੈਲ ਸਿੰਘ ਜੀ ਦੀ ਸ਼ਰਨ ਦੇ ਵਿੱਚ ਆ ਗਏ। ਦਰਬਾਰ ਸਾਹਿਬ ਦੇ ਚੁਰਾਸੀ ਦੇ ਵਿੱਚ ਅਟੈਕ ਹੁੰਦਾ ਹੈ, ਉੱਥੇ ਲੜਦੇ ਨੇ, ਜੂਝਦੇ ਨੇ ਤੇ ਅਖੀਰ ਸ਼ਹਾਦਤ ਦੀ ਪਦਵੀ ਜਿਹੜੀ ਆ ਉਹ ਉਹਦੇ ਪਦਵੀ ਤੇ ਪਹੁੰਚ ਜਾਂਦੇ ਨੇ, ਸ਼ਹੀਦ ਹੋ ਗਏ।
ਸੋ ਬੜੇ ਬੜੇ ਯੋਧੇ ਹੋਏ ਨੇ ਸਾਡੇ, ਜਿਨ੍ਹਾਂ ਦੀ ਬਦੌਲਤ ਜਿਹੜਾ ਹੈ ਇਸ ਦੇਸ਼ ਨੂੰ ਸੁਰੱਖਿਅਤ ਰੱਖਣ ਦੇ ਵਿੱਚ Sikh ਜਿਹੜੇ ਉਹਨਾਂ ਦੀ ਇੱਕ ਅਹਿਮ ਭੂਮਿਕਾ ਹੈ। ਤੇ ਜਨਰਲ ਸ਼ੁਬੇਗ ਸਿੰਘ ਨੇ ਇਕੱਲਾ ਇਹ Punjab ਦੀ ਹੀ ਰਾਖੀ ਨਹੀਂ ਕੀਤੀ, ਇਸ ਇਸ ਇਕੱਲੇ ਇਸ ਇਲਾਕੇ ਨੂੰ ਨਹੀਂ ਬਚਾਇਆ, ਕਸ਼ਮੀਰ ਦੇ ਵਿੱਚ ਵੀ ਸੰਤਾਲੀ ਦੇ ਵਿੱਚ ਜਦੋਂ ਵੰਡ ਹੁੰਦੀ, ਜੋ ਕਸ਼ਮੀਰ ਦਾ ਮਸਲਾ ਚੱਲ ਰਿਹਾ, ਧਾੜਵੀਆਂ ਦਾ ਵੀ ਉੱਥੇ ਮੁਕਾਬਲਾ ਕਰਦੇ ਰਹੇ ਨੇ। ਬਹੁਤ ਸਮਾਂ ਉਹਨਾਂ ਨੇ ਉੱਥੇ ਵੀ ਜਿਹੜਾ ਆਪਣੀ ਡਿਊਟੀ ਜਿਹੜੀ ਇਮਾਨਦਾਰੀ ਦੇ ਨਾਲ ਨਿਭਾਈ। ਦੂਜੇ ਵਿਸ਼ਵ ਯੁੱਧ ਦੇ ਵਿੱਚ ਉਹਨਾਂ ਦੀ ਅਹਿਮ ਭੂਮਿਕਾ, ਜਾਪਾਨ ਦੇ ਵਿੱਚ ਉਹਨਾਂ ਨੇ ਜੇਲ੍ਹ ਕੱਟੀ ਹੈ। ਤਕਰੀਬਨ ਚਾਰ ਕਿ ਪੰਜ ਸਾਲ ਜਾਪਾਨ ਦੀ ਜੇਲ੍ਹ ਦੇ ਵਿੱਚ ਵੀ ਉਹ ਰਹੇ ਨੇ। ਉੱਨੀ ਸੌ ਨੜਿੰਨਵੇਂ ਦੇ ਵਿੱਚ ਜਨਰਲ ਹਰਬਖਸ਼ ਸਿੰਘ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਸੋ ਮੈਂ ਜਿਹੜੀ ਬੇਨਤੀ ਕਰ ਰਿਹਾ।